ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੇ ਵਿੱਚ ਆਉਣ ਵਾਲੀ ਸੀਤ ਬਲਾਈਟ ਤੇ ਤੇਲੇ ਬਾਰੇ। ਅੱਗੇ ਵੀ ਆਪਾਂ ਇੱਕ ਦਿਨ ਇਸ ਵਿਸ਼ੇ ਤੇ ਗੱਲ ਕੀਤੀ ਸੀ, ਪਰ ਅੱਜ ਮੈਂ ਦੋ ਕੰਪਨੀਆਂ ਦੇ ਚਾਰ ਪ੍ਰੋਡਕਟ ਤੁਹਾਡੇ ਨਾਲ ਇੰਟਰੋਡਿਊਸ ਕਰਾ ਰਿਹਾ। ਹੋ ਸਕਦਾ ਤੁਸੀਂ ਉਹਨਾਂ ਨੂੰ ਪਹਿਲਾਂ ਜਾਣਦੇ ਵੀ ਜੇ। ਉਹਨਾਂ ਦੇ ਕੰਮ ਕਿੱਦਾਂ ਕਰਦੇ ਨੇ ਤੇ ਜ਼ਿਆਦਾ ਲੰਮਾ ਟਾਈਮ ਕਿੱਦਾਂ ਕੱਢਦੇ ਨੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਬਾਰ-ਬਾਰ ਲੰਮੀਆਂ ਵੈਰਾਈਟੀਆਂ ਦੀਆਂ ਵੱਟਾਂ ਤੇ ਸਾਨੂੰ ਸਪਰੇਅ ਲੈ ਕੇ ਨਾ ਜਾਣਾ ਪਵੇ। ਇੱਕ ਵਾਰ ਸਪਰੇਅ ਕਰੀਏ, ਵੀਹ ਤੋਂ ਪੱਚੀ ਦਿਨ ਸੀਤ ਬਲਾਈਟ ਨਾ ਆਵੇ, ਪੱਚੀ ਦਿਨ ਤੋਂ ਮਹੀਨਾ ਤੇਲਾ ਨਾ ਆਵੇ। ਐਸੀਆਂ ਦਵਾਈਆਂ ਵੀ ਮਾਰਕੀਟ ਦੇ ਵਿੱਚ ਆ ਚੁੱਕੀਆਂ ਨੇ। ਸੋ ਕਿਸਾਨ ਦੋਸਤੋ, ਪਹਿਲਾਂ ਮੈਂ ਗੱਲ ਕਰਦਾ ਫੰਗੀਸਾਈਡ ਦੀ। ਬਾਸਫ ਕੰਪਨੀ ਮੋਬੈਲੀਆ ਨਾਂ ਦਾ ਫੰਗੀਸਾਈਡ ਲੈ ਕੇ ਆਈ ਹੈ, ਜਿਹਦੇ ਵਿੱਚ ਮੈਫੇਟ੍ਰੀਫੁਲਕੋਨਾਜ਼ੋਲ ਤੇ ਫਲੁਕਸਾ ਪਾਇਰੋਕਸਾਈਡ ਟੈਕਨੀਕਲ ਹੈ। ਦੋ ਟੈਕਨੀਕਲਾਂ ਦਾ ਕੰਬੀਨੇਸ਼ਨ ਹੈ। ਕੰਪਨੀ ਦੇ ਤੁਸੀਂ ਆਪਣੇ ਏਰੀਏ ਦੇ ਆਫੀਸਰ ਨੂੰ ਨੰਬਰ ਲੱਭ ਕੇ ਫੋਨ ਕਰੋਗੇ, ਉਹ ਦਾਅਵਾ ਕਰੇਗਾ ਵੀ ਇਸ ਟੈਕਨੀਕਲ ਦੀ ਝੋਨੇ ਤੇ ਸਪਰੇਅ ਕਰਨ ਦੇ ਨਾਲ ਆਈ ਹੋਈ ਸੀਤ ਬਲਾਈਟ ਬੜੀ ਜਲਦੀ ਰੁਕ ਜਾਂਦੀ ਹੈ ਤੇ ਘੱਟ ਤੋਂ ਘੱਟ ਵੀਹ ਤੋਂ ਪੱਚੀ ਦਿਨ ਦੁਬਾਰੇ ਆਉਂਦੀ ਨਹੀਂ ਹੈ ਤੇ ਝੋਨਾ ਬਹੁਤ ਸਾਰਾ ਹਰਿਆ ਭਰਿਆ ਰਹਿੰਦਾ ਹੈ। ਨਾਲ ਹੀ ਇਹਨਾਂ ਨੇ ਇਸ ਵਾਰ ਇੱਕ ਨਵਾਂ ਪ੍ਰੋਡਕਟ ਦਿੱਤਾ ਹੈ, ਵਲੈਕਸੀਓ ਫੇਨਮੋਜੋ ਡੀਟੀਜ਼ਾਜ਼ ਡੀਟੀਜ਼ਾਜ਼, ਸ਼ਾਇਦ ਪ੍ਰੋਨਾਂਸੀਏਸ਼ਨ ਫਰਕ ਆਵੇ, ਨਾਂ ਦਾ ਟੈਕਨੀਕਲ ਇਹਦੇ ਵਿੱਚ ਪਾਇਆ ਹੋਇਆ ਹੈ। ਕੰਪਨੀ ਦਾ ਦਾਅਵਾ ਹੈ ਵੀ ਇਸ ਟੈਕਨੀਕਲ ਨੂੰ ਤੁਸੀਂ ਆਪਣੇ ਖੇਤ ਦੇ ਬੰਨੇ ਤੇਲੇ ਚੇਪੇ ਰੋਕਣ ਲਈ ਝੋਨੇ ਦੇ ਵਿੱਚ, ਚਾਹੇ ਉਹ ਕਿਸੇ ਵੀ ਪ੍ਰਕਾਰ ਦੇ, ਲੈ ਕੇ ਜਾਓਗੇ, ਜਿੱਥੇ ਇਹ ਦਵਾਈ ਪੈ ਗਈ ਹੈ ਉਸ ਖੇਤ ਦੇ ਵਿੱਚ ਦਵਾਈ ਪੈਣ ਵਾਲੇ ਦਿਨ ਤੋਂ ਲੈ ਕੇ ਪੱਚੀ ਦਿਨ ਤੱਕ ਕਿਸੇ ਪ੍ਰਕਾਰ ਦਾ ਕੋਈ ਵੀ ਤੇਲਾ ਝੋਨੇ ਦੇ ਵਿੱਚ ਨਹੀਂ ਆਏਗਾ। ਦੋਵਾਂ ਦਵਾਈਆਂ ਦਾ ਕੰਬੀਨੇਸ਼ਨ ਹੈ, ਮੋਬੈਲੀਆ ਸੀਤ ਬਲਾਈਟ ਲਈ ਤੇ ਵਲੈਕਸੀਓ ਤੇਲੇ ਲਈ। ਲੰਬੇ ਅਸਰ ਵਾਲੀਆਂ ਦਵਾਈਆਂ ਜਿਹੜੀਆਂ ਵੀਹ ਵੀਹ ਪੱਚੀ ਪੱਚੀ ਦਿਨ ਤੁਹਾਡੇ ਖੇਤ ਦੇ ਵਿੱਚ ਸੀਤ ਬਲਾਈਟ ਤੇ ਤੇਲੇ ਨੂੰ ਰੋਕ ਕੇ ਰੱਖਣਗੀਆਂ। ਦੂਸਰੀ ਦਵਾਈ ਹੈ ਅਡਾਮਾ ਦੀ, ਤੁਸੀਂ ਇਹਨੂੰ ਜਾਣਦੇ ਜੇ, custodia ਦੇ ਨਾਂ ਨਾਲ ਮਾਰਕੀਟ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਇਹ ਮਿਲ ਰਹੀ ਹੈ।
ਇਹ custodia prime ਦੇ ਨਾਂ ਤੇ custodia ਦੇ ਵਿੱਚ ਚੇਂਜ ਕਰਕੇ ਲਿਆਏ ਆ, ਮਾਈਕਰੋ ਐਨਵੀ ਟੈਕਨੋਲੋਜੀ ਦੇ ਨਾਲ ਲੈ ਕੇ ਆਏ ਆ। ਮਾਈਕਰੋ ਐਨਵੀ ਟੈਕਨੋਲੋਜੀ ਕੀ ਹੈ? ਸੇਮ ਟੈਕਨੀਕਲ ਸੇਮ ਡੋਜ਼ ਤੇ ਤਿਆਰ ਕੀਤਾ ਜਾਵੇ ਮਾਈਕਰੋ ਐਨਵੀ ਟੈਕਨੋਲੋਜੀ ਦੇ ਨਾਲ, ਤੇ ਉਸ ਟੈਕਨੀਕਲ ਦੀ ਕੰਮ ਕਰਨ ਦੀ ਐਫੀਕੇਸੀ ਪੰਦਰਾਂ ਤੋਂ ਵੀਹ ਪਰਸੈਂਟ ਵੱਧ ਜਾਂਦੀ ਹੈ ਤੇ ਲਗਭਗ ਸੇਮ ਜਿਹੇ ਰੇਟਾਂ ਤੇ ਇਹ ਮਾਰਕੀਟ ਦੇ ਵਿੱਚ ਮਿਲ ਰਿਹਾ। ਕੰਪਨੀ ਨੇ ਕੋਈ ਬਹੁਤੀ ਉੱਚੀ ਬਿਲਿੰਗ ਕਰਕੇ ਵੀ ਨਹੀਂ ਦਿੱਤਾ ਵੀ ਕੋਈ ਟੈਕਨੋਲੋਜੀ ਨਵੀਂ ਕੀਤੀ ਹੈ, ਫਾਰਮਰ ਦੀ ਸਹੂਲਤ ਨੂੰ ਮੁੱਖ ਰੱਖਦੇ ਆ। ਸੀਥ ਬਲਾਈਟ ਆਈ ਤੇ ਇਹਨੂੰ ਤੁਸੀਂ ਖੇਤ ਦੇ ਬੰਨੇ ਲੈ ਕੇ ਜਾਓਗੇ, ਤਿੰਨ ਸੌ ਤੀਹ ਐਮ ਐਲ ਦੀ ਡੋਜ਼ ਤੇ ਲੀਟਰ ਤਿੰਨ ਕਿੱਲਿਆਂ ਦੇ ਵਿੱਚ। ਪਹਿਲੀਆਂ ਦਵਾਈਆਂ ਦੀ ਵੀ ਡੋਜ਼ ਤੁਹਾਨੂੰ ਮੈਂਸ਼ਨ ਕਰ ਦਿਆਂਗੇ ਜਾਂ ਤੁਸੀਂ ਨੋਟ ਹੀ ਕਰ ਲਓ। ਮੋਬੈਲੀਆ ਦੀ ਇੱਕ ਸੌ ਵੀਹ ਐਮ ਐਲ ਤੇ ਵਲੈਕਸੀਓ ਦੀ ਸੱਠ ਐਮ ਐਲ। custodia ਤਿੰਨ ਸੌ ਤੀਹ ਐਮ ਐਲ ਆਪਣੇ ਖੇਤ ਦੇ ਬੰਨੇ ਲੈ ਕੇ ਜਾਓਗੇ। custodia prime ਜਿਹੜੀ ਮਾਈਕਰੋ ਐਨਵੀ ਟੈਕਨੋਲੋਜੀ ਦੇ ਨਾਲ ਤਿਆਰ ਕੀਤੀ ਗਈ ਹੈ, ਤੁਹਾਨੂੰ ਪਿਛਲੇ ਸਾਲਾਂ ਨਾਲੋਂ ਇਹਦੇ ਨਤੀਜੇ ਦੇ ਵਿੱਚ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਪਰਸੈਂਟ ਨਵਾਂਪਨ ਨਜ਼ਰ ਆਏਗਾ, ਨਤੀਜਾ ਲੰਮਾ ਨਜ਼ਰ ਆਏਗਾ, ਨਤੀਜਾ ਚੰਗਾ ਨਜ਼ਰ ਆਏਗਾ। ਝੋਨਾ ਥੱਲਿਓਂ ਲੈ ਕੇ ਉੱਪਰ ਤੱਕ ਹਰਿਆ ਰਹੇਗਾ, ਨਸਾਰਾ ਇੱਕ ਸਾਰ ਰਹੇਗਾ। ਕਿ ਤੇਲੇ ਵਾਸਤੇ ਦੋ ਟੈਕਨੀਕਲਾਂ ਦਾ ਕੰਬੀਨੇਸ਼ਨ ਬਜ਼ਾਕ ਨਾਂ ਦਾ ਪ੍ਰੋਡਕਟ ਲੈ ਕੇ ਆਏ ਆ, ਜਿਹਦੇ ਵਿੱਚ ਡਾਇਨੋਟੀਫਰੋਨ ਤੇ ਪਾਈਮੈਟਰਾਜਨ ਡਬਲ ਜ਼ੂ ਡੀਜ਼ੀ ਫਾਰਮੂਲੇਸ਼ਨ ਦੇ ਵਿੱਚ ਲੈ ਕੇ ਆਏ ਆ। ਉਸ ਪ੍ਰੋਡਕਟ ਦਾ ਵੀ ਕੰਪਨੀ ਦਾਅਵਾ ਕਰ ਰਹੀ ਹੈ ਵੀ ਜਿੱਥੇ ਇਹ ਤੇਲੇ ਨੂੰ ਰੋਕਣ ਲਈ ਖੇਤ ਦੇ ਵਿੱਚ ਜਾਏਗਾ, ਘੱਟ ਤੋਂ ਘੱਟ ਪੱਚੀ ਤੋਂ ਤੀਹ ਦਿਨ ਉਸ ਖੇਤ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਵੀ ਤੇਲਾ ਨਾ ਰਹੇਗਾ ਤੇ ਨਾ ਆਏਗਾ। ਇਹ ਮੈਂ ਸਪੈਸ਼ਲ ਦੋਵਾਂ ਕੰਪਨੀਆਂ ਦੇ ਚਾਰ ਪ੍ਰੋਡਕਟਾਂ ਬਾਰੇ ਤੁਹਾਡੇ ਨਾਲ ਗੱਲ ਕੀਤੀ ਹੈ ਵੀ ਇਹਨਾਂ ਦਾ ਨਤੀਜਾ ਲੰਬਾ ਹੈ। ਘੜੀ ਮੁੜੀ ਤੁਸੀਂ ਖੇਤ ਦੇ ਬੰਨੇ ਪੰਪ ਲੈ ਕੇ, ਸਪਰੇਅ ਲੈ ਕੇ ਨਹੀਂ ਜਾਓਗੇ। ਇੱਕ ਵਾਰ ਤੁਸੀਂ ਮੋਬੈਲੀਆ ਵਲੈਕਸੀਓ ਦਾ ਸਪਰੇਅ ਕਰਤਾ, ਤੁਹਾਡੇ ਵੀਹ ਤੋਂ ਤੀਹ ਦਿਨ ਬੰਨੇ। ਇੱਕ ਵਾਰ ਤੁਸੀਂ custodia prime ਤੇ ਬਜ਼ਾਕ ਦਾ ਸਪਰੇਅ ਕਰਤਾ ਤੇ ਤੁਹਾਡੇ ਵੀਹ ਤੋਂ ਪੱਚੀ ਦਿਨ, ਤੀਹ ਦਿਨ ਬੰਨੇ ਨਾ ਤੇ ਸੀਤ ਬਲਾਈਟ ਆਉਣੀ ਹੈ। ਇਸ ਦੇ ਨਾਲ ਰਲਦੀ ਮਿਲਦੀ ਹੋਰ ਵੀ ਪ੍ਰੋਡਕਟ ਮਾਰਕੀਟ 'ਚ ਆਉਂਦੇ ਆ, ਤੁਸੀਂ ਉਹਨਾਂ ਬਾਰੇ ਵੀ ਸਟੱਡੀ ਕਰ ਸਕਦੇ ਜੇ ਤੁਸੀਂ ਸਸਤੇ ਪਾਉਣੇ ਆ ਜਾਂ ਮਹਿੰਗੇ ਪਾਉਣੇ ਆ, ਜਾਂ ਤੁਸੀਂ ਆਪਣੇ ਖੇਤ 'ਚ ਪਾਉਣੇ ਆ ਜਾਂ ਨਹੀਂ ਪਾਉਣੇ। ਇਹ ਤੇ ਕਿਸਾਨ ਭਰਾਓ ਫੈਸਲਾ ਤੁਹਾਡੇ ਹੱਥ 'ਚ ਹੈ। ਸਾਡਾ ਕੰਮ ਹੈ ਨਵੀਂ ਟੈਕਨੋਲੋਜੀ, ਨਵੀਆਂ ਦਵਾਈਆਂ ਬਾਰੇ ਤੁਹਾਨੂੰ ਦੱਸਣਾ, ਤੁਹਾਨੂੰ ਜਾਗਰੂਕ ਕਰਨਾ।
ਇਹ ਮਹਿੰਗੇ ਪ੍ਰੋਡਕਟ ਹੈ, ਚਾਹੇ ਮਾਰਕੀਟ 'ਚੋਂ ਸਸਤੇ ਪ੍ਰੋਡਕਟ ਲੈਣ ਜਾਣਾ, ਜਿੱਥੋਂ ਵੀ ਲੈਣੇ ਹੈ, ਚੰਗੇ ਦੁਕਾਨਦਾਰ ਕੋਲ ਜਿਹੜਾ ਕਿਤੇ ਅੱਡਾ ਲਾ ਕੇ ਬੈਠਾ ਹੈ, ਡਿਪਾਰਟਮੈਂਟ ਵੱਲੋਂ ਲਾਇਸੈਂਸ ਹੋਲਡਰ ਹੈ ਤੇ ਤੁਹਾਨੂੰ ਦਵਾਈਆਂ ਦਾ ਬਿੱਲ ਕੱਟ ਕੇ ਦਿੰਦਾ ਹੈ, ਖਾਦਾਂ ਬੀਜਾਂ ਦਾ ਬਿੱਲ ਕੱਟ ਕੇ ਦਿੰਦਾ ਹੈ, ਉਹਦੇ ਕੋਲ ਜਾਓ, ਬਿੱਲ ਜ਼ਰੂਰੀ ਲਿਆ ਕਰੋ, ਕਿਉਂਕਿ ਜੇ ਤੁਹਾਡੇ ਕੋਲ ਬਿੱਲ ਹੈਗਾ ਤੇ ਛੋਟ ਹੀ ਹੈ, ਜੇ ਬਿੱਲ ਨਹੀਂ ਹੈ ਤੇ ਮੈਂ ਨਹੀਂ ਸਮਝਦਾ ਛੋਟ ਹੀ ਹੈ, ਕਿਉਂਕਿ ਜਿਹਨੇ ਬਿੱਲ ਤੇ ਉਹੀ ਦਊਗਾ ਜਿਹਨੇ ਬਿੱਲ ਤੇ ਪਰਚੇਜਿੰਗ ਕੀਤੀ ਹੈ। ਟਰੇਡਿੰਗ ਦੇ ਵਿੱਚ ਮਾਲ ਬਹੁਤ ਤਰ੍ਹਾਂ ਦੇ ਤੁਰੇ ਫਿਰਦੇ ਹੈ, ਉਹਨਾਂ ਤੋਂ ਥੋੜ੍ਹਾ ਜਿਹਾ ਸੁਚੇਤ ਰਿਹਾ ਕਰੋ। ਆਪਣੀ ਮਾਰਕੀਟ ਦੇ ਚੰਗੇ ਦੁਕਾਨਦਾਰਾਂ ਦੇ ਨਾਲ ਸਾਂਝ ਰੱਖੋ ਜਿਹੜੇ ਤੁਹਾਨੂੰ ਚੰਗੀਆਂ ਦਵਾਈਆਂ ਸਹੀ ਸਮੇਂ ਸਿਰ ਚੰਗਿਆਂ ਰੇਟਾਂ ਤੇ ਪ੍ਰੋਵਾਈਡ ਕਰਾ ਸਕਣ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅੱਜ ਸਾਚਾ ਗੁਰੂ ਲਾਧੋ ਰੇ ਪਵਿੱਤਰ ਦਿਹਾੜਾ ਹੈ, ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਸਭ ਦਾ ਭਲਾ ਕਰਨ, ਸਭ ਦੀ ਚੜ੍ਹਦੀ ਕਲਾ ਕਰਨ। ਰਕਸ਼ਾ ਬੰਧਨ ਦਾ ਦਿਹਾੜਾ ਹੈ, ਸਭ ਨੂੰ ਵਧਾਈਆਂ ਹੋਣ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਖੇਤੀ ਨਾਲ ਸੰਬੰਧਿਤ ਕੋਈ ਵੀ ਤੁਹਾਡੀ ਸਮੱਸਿਆ ਹੋਵੇ, ਤੁਸੀਂ ਮੇਰਾ ਨੰਬਰ ਬਾਨਵੇਂ ਇੱਕ ਸੱਠ ਨੜਿਨਵੇਂ ਇੱਕ ਅਠਾਸੀ ਤੇ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।